ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਪਰਮਾਤਮਾ ਪਾਸੋਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਅਸੀਂ ਸਾਰੇ ਠੀਕ ਠਾਕ ਹਾਂ। ਤਾਂ ਵਾਹਿਗੁਰੂ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਮੋਟੀਵੇਸ਼ਨ ਮਿਲਦਾ ਰਹੇ। ਤਾਂ ਵਾਹਿਗੁਰੂ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਕਿ ਕਿਹੜਾ ਸ਼ਬਦ ਬੋਲਣ ਦੇ ਨਾਲ ਧਨ ਦੌਲਤ ਦੀ ਪ੍ਰਾਪਤੀ ਹੁੰਦੀ ਹੈ। ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਜਾ ਰਹੇ ਨੇ, ਇਹ ਇੱਕ ਗੁਰਮਤਿ ਅਨੁਸਾਰ ਹੈ। ਪਿਛਲੀਆਂ ਦੋ ਵੀਡੀਓ ਧਨ ਦੀ ਪ੍ਰਾਪਤੀ ਲਈ ਜਿਹੜੀਆਂ ਮੈਂ ਬਣਾਈਆਂ ਨੇ, ਉਹ ਗੁਰਮਤਿ ਅਨੁਸਾਰ ਬਣਾਈਆਂ ਸੀਗੀਆਂ। ਤਾਂ ਵਾਹਿਗੁਰੂ ਜੀ, ਜਿਹੜੀ ਅੱਜ ਦੀ ਵੀ ਵੀਡੀਓ ਆਪਾਂ ਤਾਂ ਗੁਰਮਤਿ ਅਨੁਸਾਰ ਵੀ ਪੁਰਾਣੇ ਮਹਾਂਪੁਰਖਾਂ ਨੇ ਮੰਨਿਆ ਕਿ ਇਹ ਸ਼ਬਦ ਬੋਲਣ ਦੇ ਨਾਲ ਧਨ ਦੀ ਪ੍ਰਾਪਤੀ ਹੋ ਸਕਦੀ ਹੈ। ਤਾਂ ਵਾਹਿਗੁਰੂ ਜੀ, ਇਹ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਨੇ ਰਚਿਆ। ਤਾਂ ਸ਼ਬਦ ਦੀ ਜਿਹੜਾ ਸਕਰੀਨਸ਼ਾਟ ਆ ਮੈਂ ਵੀਡੀਓ ਦੇ ਵਿੱਚ ਲਾ ਦੂੰਗੀ, ਤਾਂ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਸ਼ਬਦ ਹੈ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਖਸ਼ੰਦਾ। ਤਾਂ ਵਾਹਿਗੁਰੂ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਇਹ ਸ਼ਬਦ ਹੈ ਤੇ ਕਹਿੰਦੇ ਨੇ ਕਿ ਇਸ ਸ਼ਬਦ ਦਾ ਜੇਕਰ ਆਪਾਂ ਇੱਕ ਦਿਨ ਵਿੱਚ ਇੱਕੀ ਵਾਰ ਜਾਪ ਕਰੀਏ, ਵਾਹਿਗੁਰੂ ਜੀ, ਸ਼ਬਦ ਦੋ ਸੈਕਿੰਡ ਦਾ ਹੀ ਹੈ, ਦੋ ਦੋ ਤਿੰਨ ਸੈਕਿੰਡ ਦੇ ਵਿੱਚ ਹੋ ਜਾਂਦਾ ਜਾਪ ਇੱਕ ਸ਼ਬਦ ਦਾ। ਤਾਂ ਵਾਹਿਗੁਰੂ ਜੀ ਕਹਿੰਦੇ ਨੇ ਕਿ ਇਸ ਸ਼ਬਦ ਦਾ ਜਾਪ ਇੱਕੀ ਵਾਰ ਕਰਨ ਨਾਲ ਦਿਨ ਦੇ ਵਿੱਚ ਦਿਨ ਦੇ ਵਿੱਚ ਇੱਕੀ ਵਾਰ ਕਰਨਾ, ਇੱਕੀ ਵਾਰ ਕਰਨ ਦੇ ਨਾਲ ਧਨ ਦੌਲਤ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਮਹਾਰਾਜ ਬਖਸ਼ਿਸ਼ਾਂ ਕਰਦੇ ਹੈ, ਘਰ ਦੇ ਵਿੱਚ ਮਾਇਆ ਆਉਂਦੀ ਹੈ, ਪੈਸ ਗਰੀਬੀ ਦੂਰ ਹੁੰਦੀ ਹੈ। ਤਾਂ ਵਾਹਿਗੁਰੂ ਜੀ, ਜੋ ਸ੍ਰੀ ਗੁਰੂ ਅਰਜਨ ਦੇਵ ਦੁਆਰਾ ਰਚਿਤ ਇਹ ਜਿਹੜੀ ਸ਼ਬਦ ਹੈ, ਉਸ ਦਾ ਜਾਪ ਤੁਸੀਂ ਸੁ ਸੁੱਚੇ ਵਸਤਰ ਪਾ ਕੇ ਕੇ ਇਸ਼ਨਾਨ ਕਰਕੇ ਤੇ ਸ਼ਰਧਾ ਦੇ ਨਾਲ, ਵਿਸ਼ਵਾਸ ਦੇ ਨਾਲ ਕਰਨਾ ਤੇ ਥੱਲੇ ਆਸਣ ਲਾ ਕੇ ਇੱਕੀ ਵਾਰ ਡੇਲੀ ਕਰਨਾ। ਤੁਸੀਂ ਸਵੇਰੇ, ਸ਼ਾਮ, ਦੁਪਹਿਰੇ ਕਿਸੇ ਟਾਈਮ ਵੀ ਕਰ ਸਕਦੇ ਹੋ ਤੇ ਗੁਰੂ ਮਹਾਰਾਜ ਦੀ ਜ਼ਰੂਰ ਬਖਸ਼ਿਸ਼ ਹੁੰਦੀ ਹੈ। ਤੇ ਅਗਲੀ ਗੱਲ ਇਹ ਹੈ ਕਿ ਇਹ ਨਹੀਂ ਕਿ ਜੇ ਤੁਸੀਂ ਕਹੋ ਕਿ ਮੈਂ ਮੈਨੂੰ ਮਹੀਨਾ ਹੋ ਗਿਆ ਜਾਂ ਪੰਦਰਾਂ ਦਿਨ ਹੋ ਗਏ ਮੈਨੂੰ ਤਾਂ ਜਾਪ ਕਰਦੀ ਨੂੰ, ਹਜੇ ਘਰ ਦੇ ਵਿੱਚ ਕੁਛ ਫਰਕ ਨਹੀਂ ਪਿਆ। ਵਾਹਿਗੁਰੂ ਜੀ, ਜਿਹੜੀ ਮਾਇਆ ਲਕਸ਼ਮੀ ਕਹਿੰਦੇ, ਲਕਸ਼ਮੀ ਮਾਤਾ ਵੀ ਇੰਨੀ ਜਲਦੀ ਪ੍ਰਸੰਨ ਨਹੀਂ ਹੁੰਦੀ, ਤਾਂ ਉਹ ਇੰਨੀ ਜਲਦੀ ਵਾਹਿਗੁਰੂ ਜੀ ਪ੍ਰਾਪਤ ਨਹੀਂ ਹੁੰਦੀ। ਤਾਂ ਵਿਸ਼ਵਾਸ ਬਣਾ ਕੇ ਰੱਖਿਓ, ਜ਼ਰੂਰ ਪ੍ਰਾਪਤੀ ਹੁੰਦੀ ਹੈ ਇਸ ਚੀਜ਼ ਦੀ। ਜ਼ਰੂਰ ਵਿਸ਼ਵਾਸ ਬਣਾ ਕੇ ਰੱਖਿਓ, ਸ਼ਰਧਾ ਦੇ ਨਾਲ ਕਰਿਓ। ਅਤੇ ਸਭ ਤੋਂ ਵੱਡੀ ਗੱਲ ਤਾਂ ਵਿਸ਼ਵਾਸ। ਵਿਸ਼ਵਾਸ ਰੱਖਿਓ, ਸ਼ਰਧਾ ਰੱਖਿਓ, ਭਾਵਨਾ ਰੱਖਿਓ ਆਪਦੇ ਵਿੱਚ, ਅਤੇ ਜ਼ਰੂਰ ਪਰਮਾਤਮਾ ਕਿਰਪਾ ਕਰਨਗੇ ਅਤੇ ਬਖਸ਼ਿਸ਼ ਹੋਊਗੀ। ਅਤੇ ਕਈਆਂ ਨੂੰ ਜਿੱਦਾਂ ਛੇ ਛੇ ਮਹੀਨੇ, ਸੱਤ ਸੱਤ ਮਹੀਨੇ, ਅੱਠ ਅੱਠ ਮਹੀਨੇ ਵੀ ਲੱਗ ਜਾਂਦੇ ਹੈ। ਤਾਂ ਵਾਹਿਗੁਰੂ ਜੀ, ਫਲ ਜੋ ਆਪਾਂ ਨੂੰ ਮਿਲਣਾ, ਜੋ ਜੋ ਰਿਜ਼ਲਟ ਮਿਲਣਾ, ਜਿਹੜੇ ਫਲ ਲਈ ਜਿਹੜੀ ਆਪਾਂ ਅਰਦਾਸ ਕੀਤੀ ਹੈ, ਉਹਦੀ ਮਤਲਬ ਉਹਦੀ ਆਸ ਜ਼ਿਆਦਾ ਨਾ ਰੱਖ ਕੇ ਅਤੇ ਤੁਸੀਂ ਸ਼ਰਧਾ ਭਾਵਨਾ ਨਾਲ ਜਿਹੜਾ ਸ਼ਬਦ ਦਾ ਜਾਪ ਕਰਨਾ ਗਾ, ਠੀਕ ਹੈ, ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਜ਼ਰੂਰ ਕਿਰਪਾ ਕਰਨਗੇ। ਤਾਂ ਵਾਹਿਗੁਰੂ ਜੀ, ਮੈਂ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਨਾਲ ਮੈਨੂੰ ਟਾਈਮ ਹੁੰਦਾ ਗਾ ਅਤੇ ਉਸ ਟਾਈਮ ਮੈਂ ਕਰ ਲੈਂਦੀ ਹਾਂ। ਇਹ ਇੱਕੀ ਵਾਰੀ ਸ਼ਬਦ ਦਾ ਜਾਪ ਮੈਂ ਜ਼ਰੂਰ ਕਰਦੀ ਹਾਂ ਡੇਲੀ। ਤਾਂ ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਸੋਹਣੀ ਕਿਰਪਾ ਅਤੇ ਬਖਸ਼ਿਸ਼ਾਂ ਹੋ ਰਹੀਆਂ ਨੇ। ਹਾਂ, ਇਸੇ ਤਰ੍ਹਾਂ ਵਾਹਿਗੁਰੂ ਜੀ, ਤੁਸੀਂ ਵੀ ਜੇਕਰ ਇਹਦਾ ਜਾਪ ਕਰੋਗੇ ਤਾਂ ਸੱਚੇ ਪਾਤਸ਼ਾਹ ਦੀਆਂ ਜ਼ਰੂਰ ਬਖਸ਼ਿਸ਼ਾਂ ਹੋਣਗੀਆਂ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਸ਼ੇਅਰ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਹੋਰ ਭੈਣ ਭਰਾ ਦਾ ਫਾਇਦਾ ਹੋ ਸਕੇ। ਤਾਂ ਵਾਹਿਗੁਰੂ ਜੀ, ਹੁਣ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।